ਤੁਹਾਡਾ ਥਰਮਲ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ, ਹਵੇਲੀ ਏ ਨਵਾਬੇ ਤੋਂ ਜਾਣਿਆ ਜਾਊਗਾ ਸਰ।
ਬਿਲਕੁਲ ਜੀ, ਬਿਲਕੁਲ। ਆਉਣ ਵਾਲੇ ਸਮੇਂ 'ਚ ਮਿੱਤਰੋ ਹਵੇਲੀ ਏ Nawab ਤੋਂ ਜਾਣਿਆ ਜਾਊ। ਜਿੰਨੇ ਕੁ ਆਮ ਜੇ Marriage palce 'ਚ ਪੈਸੇ ਲੱਗਦੇ ਹੁੰਦੇ ਆ, ਉਨੇ ਕੁ ਤਾਂ ਇਹਨਾਂ ਨੇ ਬਾਥਰੂਮਾਂ ਤੇ ਲਾਤੇ। ਠੀਕ ਹੈ ਜੀ, ਤੁਸੀਂ ਸਾਰੀ
ਬਾਬਾ ਸਟਾਈਲ ਚ ਕਰਨੀ ਹੈ ਸਰ, ਅਸੀਂ ਅਗਲੇ ਨੂੰ ਫੀਲ ਕਰਾਣਾ ਵੀ Nawab ਦੀ ਮੈਰਿਜ ਹੋਈ ਹੈ ਸਰ।
ਓਕੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਬਠਿੰਡੇ ਖੜੇ ਆ ਜੀ Malout rode ਤੇ। ਇੱਥੇ ਇੱਕ ਬਹੁਤ ਤਕੜਾ ਪੈਲਸ ਬਣਨ ਜਾ ਰਿਹਾ। ਜਿਹੜੇ ਲੋਕ Rajasthan ਦੇ ਵਿੱਚ ਵਿਆਹ ਕਰਨ ਜਾਂਦੇ ਸੀ, ਇਹ ਸਾਰਾ ਕਨਸੈਪਟ ਤੁਹਾਨੂੰ Rajasthan ਦੇ ਵਿੱਚ ਮਿਲੂਗਾ। ਇਹਦਾ ਨਾਂ ਰੱਖਿਆ ਇਹਨਾਂ ਨੇ ਹਵੇਲੀ ਏ Nawab, ਹਵੇਲੀ ਏ Nawab ਜੀ। ਆਹ ਦੇਖੋ ਕਿੰਨਾ ਸੋਹਣਾ ਕਨਸੈਪਟ ਤੁਹਾਨੂੰ Rajasthan ਦੇ ਵਿੱਚ ਹੀ ਮਿਲ ਸਕਦਾ। ਇਹ ਜੇ ਗੱਲ ਕਰੀਏ ਤਾਂ ਇੱਟਾਂ ਦੀ, ਆ ਜਿਹੜੀ ਇਹਨੂੰ ਨਾਨਕਸ਼ਾਹੀ ਇੱਟ ਕਹਿੰਦੇ ਆ, ਇਹ ਇਹਨਾਂ ਨੇ ਬੜੀ ਔਖੀ ਲੱਭੀ ਹੈ। ਇਹਦੇ ਉੱਤੇ ਕਾਫੀ ਖਰਚਾ ਹੋਇਆ। ਸਾਰੀ ਨਾਨਕਸ਼ਾਹੀ ਇੱਟ ਦਾ ਬਣਿਆ, Rajasthan ਦਾ ਪੱਥਰ ਲੱਗਿਆ। ਤੇ ਜੇ ਗੱਲ ਕਰੀਏ ਇਹਦੇ ਖੁੱਲੇ ਡੁੱਲੇ ਦੀ, ਤਾਂ ਵਿੱਚ ਇਹ ਫੈਲਿਆ ਹੋਇਆ ਪੈਲਸ ਹੈ। ਤੇ ਇਹਦੇ ਗੇਟਾਂ ਦੀ ਗੱਲ ਕਰੀਏ, ਇਹ ਮੁੱਖ ਐਂਟਰੀ ਗੇਟ ਹੈ, welcome area. ਪਰਲਾ ਗੇਟ ਹੈ ਜਿਹੜਾ, ਉਹ ਪਾਰਕਿੰਗ ਦਾ ਗੇਟ ਹੈ। ਤੇ ਇੱਥੇ ਇੱਦਾਂ ਦਾ ਕਨਸੈਪਟ ਹੋਊਗਾ ਵੀ ਇਹਨਾਂ ਦੇ ਬੰਦੇ ਹੋਣਗੇ, ਆਪਣੇ ਆਪ ਸਾਥੋਂ ਗੱਡੀ ਉਹਨਾਂ ਨੇ ਫੜ ਲੈਣੀ ਆ ਤੇ ਆਪਣੇ ਆਪ ਪਾਰਕਿੰਗ 'ਚ ਲਾ ਦੇਣੀ ਆ, ਤੇ ਜਦੋਂ ਤੁਹਾਨੂੰ ਚਾਹੀਦੀ ਉਦੋਂ ਗੱਡੀ ਲਿਆ ਦੇਣੀ ਆ। ਇਹ ਪਹਿਲੇ ਵੀਹ ਵਿਆਹਾਂ ਨੂੰ ਮੁਫਤ ਉਹ ਚੀਜ਼ ਦੇਣਗੇ ਜਿਹੜੇ ਪਾਰਕਿੰਗ ਵਾਲਾ ਸਿਸਟਮ ਹੈ। ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ, ਬਣ ਰਿਹਾ, ਬੁਕਿੰਗ ਹੈ ਸ਼ੁਰੂ ਹੈ ਜੀ। ਇਹਨਾਂ ਨੇ ਨਵੰਬਰ ਦੇ ਵਿੱਚ ਜਿਹੜੀਆਂ ਵਿਆਹ ਹੋਣੇ ਜਿਹੜੇ, ਉਹਨਾਂ ਦੀਆਂ ਬੁਕਿੰਗਾਂ ਸਾਰੀਆਂ ਕਰ ਲਈਆਂ ਨੇ। ਤੇ ਆਪਣੇ ਨਾਲ ਇਹਨਾਂ ਦੇ ਮੈਨੇਜਰ ਸਾਹਿਬ ਹੋਣਗੇ, ਉਹਨਾਂ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ ਵੀ ਕਿਵੇਂ ਇਹ ਕਨਸੈਪਟ ਤੁਹਾਨੂੰ ਔੜਿਆ। ਇੱਕ ਗੱਲ ਹੋਰ ਦੱਸਦੇ ਹਾਂ ਜੀ, ਆਪਣੇ ਪੰਜਾਬ ਦੇ ਵਿੱਚ ਨਹੀਂ ਇਦਾਂ ਦਾ ਕੋਈ ਪੈਲਸ ਹੋਣਾ। ਲੋਕ ਵਿਆਹ ਕਰਨ ਵਾਸਤੇ Rajasthan ਜਾਂਦੇ ਸੀ, ਜਿਨ੍ਹਾਂ ਦਾ ਰੈਂਟ ਪੱਚੀ ਪੱਚੀ ਲੱਖ ਰੁਪਈਆ ਸੀ, ਤੇ ਇੱਥੇ ਥੋੜੇ ਜਿਹੇ ਪੈਸਿਆਂ ਦੇ ਵਿੱਚ ਤੁਸੀਂ ਵਿਆਹ ਕਰ ਸਕਦੇ ਹੋ। ਆ ਮਿੱਤਰਾ ਦਿਖਾ ਦੇ ਕਿਰਾ, ਤੇ ਉਹ ਸਾਹਮਣੇ ਦਿਖਾ ਦੇ, ਸਾਹਮਣੇ ਦਿਖਾ ਦੇ। ਇੱਕ ਗੱਲ ਹੋਰ ਦੱਸਦਾ ਜੀ, ਜਿੰਨੇ ਕੁ ਪੈਸੇ ਲੋਕ ਪੈਲਸਾਂ ਤੇ ਲਾਉਂਦੇ ਨੇ, ਟੌਪ ਦੇ ਪੈਲਸਾਂ ਤੇ, ਉਹਨੇ ਤਾਂ ਇਹਨਾਂ ਨੇ ਆਪਦੇ ਦਫ਼ਤਰ ਤੇ ਲਾਤੇ, ਆਪਦੇ ਜਿਹੜਾ ਇਹਨਾਂ ਦਾ ਆਫਿਸ ਆ ਉਹ ਤੇ ਲਾਤੇ। ਆ ਇਹਨਾਂ ਦਾ ਆਫਿਸ ਹੈ ਜੀ, ਤੇ ਇਹ ਮੇਨ ਫਰੰਟ ਏਰੀਆ ਆ ਗਿਆ। ਪਤੰਦਰਾਂ ਨੇ ਕਮਾਲ ਕਰਤੀ, ਇੰਨੀ ਨਾਨਕਸ਼ਾਹੀ ਇੱਟ ਲੱਭੀ ਕਿੱਥੋਂ? ਅੱਜ ਕੱਲ ਬਣਦੀਆਂ ਤੇ ਇਹ ਹੈ ਹੀ ਨਹੀਂ। ਆਪਣੇ ਨਾਲ ਮੈਨੇਜਰ ਸਾਹਿਬ ਹੋਣਗੇ ਹਰਵਿੰਦਰ ਸਿੰਘ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਸਰ, ਤੁਹਾਡਾ ਬਹੁਤ ਬਹੁਤ welcome.
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਬਠਿੰਡੇ ਏਰੀਏ ਨੂੰ ਇੱਕ ਐਡੀ ਵੱਡੀ ਚੀਜ਼ ਦੇਣ ਜਾ ਰਹੇ ਹੋ ਜਿਹਦੇ ਵਾਸਤੇ ਲੋਕ Rajasthan ਜਾਂਦੇ ਸੀ।
ਨਹੀਂ ਸਰ ਨਹੀਂ,
ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਖਰਚ ਕਰਦੇ ਸੀ। ਅਸੀਂ ਸੁਣਿਆ ਵੀ ਥੋੜੇ ਜਿਹੇ ਪੈਸਿਆਂ ਦੇ ਵਿੱਚ ਕਿਸੇ ਦਾ ਸੁਪਨਾ ਇੱਥੇ ਵਿਆਹ ਕਰਾਉਣ ਦਾ ਤਾਂ ਕਰਵਾ ਸਕਦਾ ਹੈ।
ਅਸੀਂ ਸਰ ਤੁਹਾਡੇ ਬਠਿੰਡੇ ਸ਼ਹਿਰ ਨੂੰ ਇੱਕ ਇਹੋ ਜਿਹਾ ਅਲੱਗ ਜਿਹਾ ਕਨਸੈਪਟ ਦਿੱਤਾ ਸਰ।
ਜੀ।
ਪੈਲਸ ਤਾਂ ਇੱਥੇ ਬਹੁਤ ਨੇ, ਬਹੁਤ ਬਹੁਤ ਸੋਹਣੇ ਸੋਹਣੇ ਆ, ਪਰ ਅਸੀਂ ਇੱਕ ਹਟਕੇ ਜੇ ਬਣਾਇਆ, ਕਲਾਸੀਕਲ ਲੁੱਕ ਦਾ ਬਣਾਇਆ, ਜਿਹੜਾ ਕਿ ਸਾਰਿਆਂ ਨੂੰ ਵਧੀਆ ਲੱਗੇ।
ਜੀ, ਹਟ ਕੇ ਬਣਾਇਆ, ਬਿਲਕੁਲ।
ਲੋਕੀ ਮੈਰਿਜ ਕਰਨ ਜੋਧਪੁਰ, ਜੈਪੁਰ ਜਾਂਦੇ ਆ, ਅਸੀਂ ਉਹੀ ਕਨਸੈਪਟ ਤੁਹਾਡੇ ਸ਼ਹਿਰ ਬਠਿੰਡੇ ਵਿੱਚ ਲੈ ਕੇ ਆਏ ਹਾਂ ਸਰ।
ਹਾਂਜੀ,
ਹਾਂਜੀ,
ਆ ਗੱਲ ਕਰੀਏ ਤਾਂ ਇਹ ਆ ਗਿਆ ਜੀ ਮੇਨ ਐਂਟਰੀ।
ਇਹ ਇਹ ਸਾਡੀ ਮੇਨ ਐਂਟਰੀ ਹੋ ਗਈ ਸਰ, ਮੇਨ ਗੇਟ ਹੋ ਗਿਆ ਸਰ।
ਠੀਕ ਠੀਕ ਹੈ ਜੀ।
ਇਸ ਤੋਂ ਬਾਅਦ ਸਰ ਸਾਡਾ ਜਿਹੜਾ ਸਰ welcome area ਹੋ ਗਿਆ, ਇਹ welcome area ਹੋ ਗਿਆ।
ਇਹ welcome area, ਇਹਦੇ ਵਿੱਚ ਜਿਵੇਂ ਬਾਰ ਰੋਕਣਾ।
ਬਾਹਰ ਰੋਕਣਾ, ਯਾਨੀ ਕਿ ਤੁਹਾਡਾ ਰੀਬਨ ਕੱਟਦੇ ਆ, ਜੋ ਫਾਰਮੈਲਿਟੀ ਹੈ ਸਾਰੀ ਇੱਥੇ ਹੋਇਆ ਕਰੇਗੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਸਰ। ਇਸ ਤੋਂ ਬਾਅਦ ਆਪਾਂ ਅੰਦਰ ਚਲੇ ਜਾ ਕੇ ਫਿਰ ਅਸੀਂ ਪਰਲੀ ਸਾਈਡ ਤੇ ਬਾਹਰ ਗੈਦਰਿੰਗ ਹਾਲ 'ਚ ਜਾਵਾਂਗੇ।
ਮੇਨ ਸਰ ਪਾਰਕਿੰਗ ਦੀ ਸਮੱਸਿਆ ਆਉਂਦੀ ਹੈ।
ਸਰ ਪਾਰਕਿੰਗ ਸਾਡੀ ਪਰਲੀ ਸਾਈਡ ਤੇ ਡੇਢ ਕਿੱਲੇ ਦੀ ਹੈ, ਪੰਜ ਸੌ ਗੱਡੀ ਦੀ ਪਾਰਕਿੰਗ ਹੈ ਸਰ ਸਾਡੀ।
ਅੱਛਾ, ਤੇ ਉਹਦੇ ਵਿੱਚ ਤੁਸੀਂ ਪਹਿਲੇ ਵੀਹ ਵਿਆਹਾਂ ਨੂੰ ਉਹ ਵੀ ਦੇਣਾ ਜੀ ਫਰੀ?
ਤੇ ਆ ਵੇਲੇ ਪਾਰਕਿੰਗ ਅਸੀਂ ਫ੍ਰੀ ਦੇਵਾਂਗੇ, ਪਹਿਲੇ ਜਿਵੇਂ ਵੀਹ ਮੈਰਿਜਾਂ ਹੋਣਗੀਆਂ ਉਹ ਵੀ ਉਹਨਾਂ ਦੇਵਾਂਗੇ ਜਿਹੜੀ ਸਾਡੀ ਤੁਹਾਡੀ ਸ਼ੇਅਰ ਕਰਕੇ ਆਊਗਾ।
ਅੱਛਾ, ਲਓ ਜੀ ਮਿੱਤਰੋ, ਜੇ ਤੁਸੀਂ ਸ਼ੇਅਰ ਕਰਕੇ ਇਹਨਾਂ ਨੂੰ ਸਕਰੀਨਸ਼ਾਟ ਦਿਖਾ ਕੇ ਉਸ ਤੋਂ ਬਾਅਦ ਬੁਕਿੰਗ ਕਰਵਾਉਣੇ ਹੋ ਤਾਂ ਤੁਹਾਨੂੰ ਜਿਹੜਾ ਪਾਰਕਿੰਗ ਦਾ ਸਿਸਟਮ ਹੈ ਵੀ ਮੰਨ ਲਓ ਗੱਡੀ ਸੋਥੋਂ ਫੜ ਲੈਣੀ ਬੰਦਿਆਂ ਨੇ, ਸਿਕਿਉਰਿਟੀ ਹੋਣੀ ਪੂਰੀ, ਇਹਨਾਂ ਦੀ ਗੱਡੀ ਦੀ ਜ਼ਿੰਮੇਵਾਰੀ ਹੋਣੀ, ਜਦੋਂ ਤੁਹਾਨੂੰ ਗੱਡੀ ਚਾਹੀਦੀ ਹੈ ਤੁਹਾਨੂੰ ਗੱਡੀ ਉੱਥੇ ਗੇਟ ਤੇ ਰੈਡੀ ਮਿਲੂਗੀ, ਚਾਬੀਆਂ ਵੀ ਉਹਨਾਂ ਕੋਲੇ ਰਹਿਣਗੀਆਂ।
ਹਾਂਜੀ ਸਰ, ਹਾਂਜੀ ਹਾਂਜੀ ਸਰ।
ਆਹ Welcome area ਦੇਖੋ ਜੀ। ਪਹਿਲਾਂ ਤਾਂ ਬਾਈ ਜੀ ਕਮਾਲ ਕਰਤੀ ਤੁਸੀਂ, ਇਹ ਨਾਨਕ ਸ਼ਾਹੀ ਇੱਟ ਕਿੱਥੋਂ ਇੰਨੀ ਲੱਭੀ ਐਡੀ ਤਦਾਦ ਦੇ ਵਿੱਚ?
ਇਹ ਜਿਹੜੀ ਇੱਟ ਹੈ ਨਾ ਸਰ, ਇਹ ਅੱਜ ਤੋਂ ਸੌ ਡੇਢ ਸੌ ਸਾਲ ਪੁਰਾਣੀ ਇੱਟ ਹੈਗੀ।
ਹਾਂਜੀ, ਅੱਛਾ, ਸਾਰੀ ਹੀ ਪੁਰਾਣੀ ਲੱਭੀ
ਇਹ ਸਾਰਾ ਪੁਰਾਣੀ ਇੱਟ ਹੈ। ਇਹ ਰਾਜੇ Nawab ਜਿਹੜੇ ਪਹਿਲਾਂ ਇੱਟ ਯੂਜ਼ ਕਰਦੇ ਸੀ ਸਰ, ਇਹ ਉਹ ਇੱਟ ਹੈਗੀ। ਇਹ ਬੜੀ ਮੁਸ਼ਕਲ ਨਾਲ Rajasthan, ਪੰਜਾਬ, ਹਰਿਆਣੇ ਚੋਂ ਇਹ ਸਰ ਇਕੱਠੀ ਕਰਕੇ ਅਸੀਂ ਇਹਨੂੰ ਕਲੈਕਟ ਕਰਕੇ ਲਗਾਈ ਹੋਈ ਹੈ ਅਸੀਂ ਇਹ ਇੱਟ।
ਜੀ। ਹੂੰ, ਕਮਾਲ ਕਰਤੀ ਜੀ। ਤੁਹਾਨੂੰ ਕਿੰਨਾ ਟਾਈਮ ਲੱਗਿਆ ਹੋਣਾ, ਕਿੰਨਾ ਖਰਚਾ ਆਇਆ?
ਇਹ ਤੇ ਸਰ ਸਾਨੂੰ ਕਾਫੀ ਟਾਈਮ ਹੋ ਗਿਆ, ਬੜਾ ਕਨਸੈਪਟ ਬੜਾ ਦੇਰ ਤੋਂ ਚੱਲ ਰਿਹਾ ਸਾਡਾ ਇਹ, ਪਰ ਅਸੀਂ ਇੱਕ ਬਹੁਤ ਵਧੀਆ ਸ਼ਹਿਰ ਨੂੰ ਦਿੱਖ ਦਿੱਤੀ ਹੈ।
ਅੱਛਾ,
ਜਿਵੇਂ Bathinda ਤੁਹਾਡਾ ਥਰਮਲ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ, ਹਵੇਲੀ ਇਹ ਨਵਾਬੇ ਤੋਂ ਜਾਣਿਆ ਜਾਊਗਾ ਸਰ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਆਉਣ ਵਾਲੇ ਸਮੇਂ 'ਚ ਮਿੱਤਰੋ ਹਵੇਲੀ Nawab ਤੋਂ ਜਾਣਿਆ ਜਾਊ, ਜਿਵੇਂ Rajasthan, ਜੈਪੁਰ, ਜੋਧਪੁਰ ਨੂੰ ਕਹਿੰਦੇ ਆਪਾਂ।
ਹਾਂਜੀ ਸਰ, ਉੱਥੇ ਜਾਣ ਦੀ ਲੋੜ ਨਹੀਂ, ਆਪਾਂ ਉਹ ਕਨਸੈਪਟ ਤੁਹਾਨੂੰ ਬਠਿੰਡੇ ਸ਼ਹਿਰ ਨੂੰ ਦਿੱਤਾ ਹੈ ਸਰ।
ਇੱਥੇ welcome ਕਰਕੇ ਸਾਰਾ ਖਵਾ ਪਿਲਾ ਕੇ ਇੱਧਰ ਚਲੇ ਜਾਣਾ ਜੀ।
ਹਾਂਜੀ ਸਰ, ਹਾਂਜੀ।
ਆਹ ਦੇਖੋ ਜੀ, ਆ ਆ ਗਈ ਇਹਦੀ ਸਾਹਮਣੇ ਲੁੱਕ, ਸਾਹਮਣੇ ਨਾਲੋਂ ਸਾਈਡ ਤੋਂ ਜ਼ਿਆਦਾ।
ਇਹ ਸਰ ਸਾਡਾ ਹਾਲ ਦਾ ਫਰੰਟ ਹੈ ਹਾਲ। ਹਾਂਜੀ ਸਰ, ਇਹ ਸਾਡਾ ਹਾਲ ਹੈ ਸਰ ਸਾਡਾ।
ਅੱਛਾ, ਇਹ ਆ ਇਹ ਜੀ ਗੱਲ ਕਰੀਏ ਕਿੰਨੇ ਬੰਦਿਆਂ ਦੀ ਸੀਟਿੰਗ ਹੈ ਇਹਦੇ ਵਿੱਚ ਜੀ?
ਇਹਦੇ ਬੰਦੇ ਹਜ਼ਾਰ, ਇਹਦੇ ਅੰਦਰ ਹੈ ਜੋ ਹਜ਼ਾਰ ਬੰਦੇ ਦੀ ਹੈ ਸਰ ਗੈਦਰਿੰਗ ਦਾ ਖਾਣਾ ਅੰਦਰ ਲੱਗ ਜਾਂਦਾ ਸਰ।
ਹਾਂਜੀ, ਠੀਕ ਹੈ।
ਬਾਹਰ ਗੈਦਰਿੰਗ ਦਾ ਸਾਡਾ ਸਰ ਦੋ ਹਜ਼ਾਰ ਬੰਦੇ ਦਾ ਹਾਲ ਬਾਹਰ ਹੈ ਸਾਡਾ, ਜਿਹਦਾ ਕਿ ਸਾਡਾ ਇੰਟੀਰੀਅਰ ਦਾ ਕੰਮ ਚੱਲ ਰਿਹਾ।
ਅੱਛਾ,
ਇਹ ਯਾਨੀ ਕਿ ਇਸੇ ਮੰਥ 'ਚ ਸਾਡਾ ਕੰਪਲੀਟ ਹੋ ਜਾਊਗਾ।
ਹਾਂਜੀ। ਅੱਛਾ, ਨਵੰਬਰ ਦੀਆਂ ਬੁਕਿੰਗਾਂ ਤੁਸੀਂ ਕਰ ਚੁੱਕੇ ਹੋ?
ਨਵੰਬਰ ਦੀ ਸਰ ਅਸੀਂ ਬੁਕਿੰਗ ਲੈ ਰਹੇ ਹਾਂ, ਨਵੰਬਰ ਦੀ ਬੁਕਿੰਗ ਲੈ ਰਹੇ ਹਾਂ, ਦਸੰਬਰ, ਜਨਵਰੀ, ਫਰਵਰੀ ਰੈਗੂਲਰ ਲੈ ਰਹੇ ਹਾਂ ਆਪਣੇ ਕੋਲ।
ਠੀਕ ਹੈ ਜੀ, ਕਾਫੀ ਹੋ ਗਈਆਂ ਜੀ ਬੁਕਿੰਗਾਂ, ਕਾਫੀ ਹੋ ਗਈਆਂ ਜੀ।
ਹਾਂਜੀ ਸਰ, ਕਾਫੀ ਬੁਕਿੰਗਾਂ ਹੋ ਚੁੱਕੀਆਂ ਸਾਡੇ ਕੋਲ। ਅਸੀਂ ਹੁਣ ਵੀ ਇਸ ਟਾਈਮ ਵੀ ਯਾਨੀ ਕਿ ਸਭ ਤੋਂ ਜ਼ਿਆਦਾ ਸਾਡੀ ਐਨ ਆਰ I bookings ਹੋ ਰਹੀ ਹੈ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਾਫੀ ਬੁਕਿੰਗ ਹੁੰਦੀ ਹੈ ਸਾਡੀ।
ਓਕੇ ਓਕੇ। ਆਹ ਦੇਖ ਲਓ ਮਿੱਤਰੋ, ਜਿਹੜਾ ਇਹਨਾਂ ਨੇ ਫਰਸ਼ ਲਾਇਆ ਇਹਦੇ ਵੀ ਮਿਸਤਰੀ Rajasthan ਤੋਂ ਉਰੇ ਨਹੀਂ ਲੱਭੇ ਹੋਣੇ।
ਕਰੋੜਾਂ ਦੇ ਵਿੱਚ ਜਿਹੜਾ ਆਪਾਂ ਕਹਿ ਦਈਏ ਇਹ ਲੇਬਰ ਦੇ ਚੁੱਕਿਆ ਕਰੋੜਾਂ ਦੇ ਵਿੱਚ, ਜੇ ਮਿਸਤਰੀਆਂ ਦੀ ਲਾ ਲਓ, ਕੰਮ ਕਰਨ ਵਾਲਿਆਂ ਦੀ ਲਾ ਲਓ। ਜਿਹੜੀ ਇੱਧਰ ਵੀਰੇ ਜਿਵੇਂ ਕਿਸੇ ਨੇ ਅਖਾੜਾ ਲਾਉਣਾ,
ਸਰ, ਉਹਦੀ ਸਾਡੀ ਸਾਡੀ ਸਟੇਜ ਹੈ ਸਰ, ਸੌ ਫੁੱਟ ਦੀ ਸਟੇਜ ਹੈ ਪ੍ਰੋਪਰ, ਖਾੜੇ ਅਲੱਗ ਐਕਸਟਰਾ ਅਸੀਂ ਜਗ੍ਹਾ ਰੱਖੀ ਹੋਈ ਹੈ, ਉਹ ਇਹਨੂੰ ਉਹੀ ਲੁੱਕੀ ਹੈ, ਜਮਾ ਬਾਹੂਬਲੀ ਵਾਲਾ ਸੀਨ ਚੱਲਣਾ ਸਰ ਇੱਥੇ।
ਉਹਨੂੰ ਵੀ ਉਹੀ ਲੁੱਕ ਦਿੱਤੀ ਹੋਈ ਆ। ਜ਼ੂਮ ਕਰਕੇ ਦਿਖਾ ਦੇ। ਠੀਕ ਹੈ ਜੀ। ਆ ਇਹ ਉੱਪਰ ਲੱਗ ਰਿਹਾ, ਇਹਦਾ ਕੰਮ ਚੱਲ ਰਿਹਾ ਜੀ।
ਹਾਂਜੀ ਸਰ,
ਦੇਖੋ ਕਿੰਨੇ ਸੋਹਣੇ ਫੁੱਲ ਤੇ ਕਿੰਨਾ ਸੋਹਣਾ ਡਿਜ਼ਾਈਨ।
ਇਹਦਾ ਕੰਮ ਚੱਲ ਰਿਹਾ। ਹਾਂਜੀ ਸਰ, ਇਹ ਇਸੇ ਮੰਥ 'ਚ ਖਤਮ ਹੋ ਜਾਣਾ ਸਰ ਸਾਡਾ, ਨਵੰਬਰ ਤੋਂ ਸਾਡੀਆਂ ਮੈਰਿਜਾਂ ਸਟਾਰਟ ਨੇ।
ਅੱਛਾ ਜੀ। ਅੱਛਾ, ਇਹ ਫਿਰ ਮੈਪ ਕਿੱਥੋਂ ਮਿਲਿਆ ਜੀ ਤੁਹਾਨੂੰ?
ਇਹ ਮੈਪ ਸਰ ਅਸੀਂ Rajasthan ਜੋਧਪੁਰ ਦਾ ਚੱਕਿਆ ਹੋਇਆ ਸਰ, ਜਿੱਥੇ ਤੁਹਾਡੇ ਮੰਤਰੀਆਂ ਦੀ ਮੈਰਿਜ ਹੁੰਦੀ ਆ, ਉਹ ਕਨਸੈਪਟ ਅਸੀਂ ਬਠਿੰਡੇ 'ਚ ਲੈ ਕੇ ਆਏ।
Rajasthan? ਜਿਵੇਂ ਉਹ ਪਿੱਛੇ ਜੇ ਰਾਘਵ ਚੱਢੇ ਦੀ ਹੋਈ ਸੀ, ਉਹ ਵੀ ਐਦਾਂ ਦਾ ਪੈਲਸ ਸੀ।
ਹਾਂ, ਉਹੀ ਕਨਸੈਪਟ ਹੈ ਸਰ।
ਅੱਛਾ, ਮਾੜਾ ਜਿਹਾ ਆਪਾਂ ਅੰਦਰੋਂ ਵੀ ਦਿਖਾ ਦਈਏ। ਦੇਖੋ ਜੀ, ਲੁੱਕ ਦੇਖੋ ਕਿੰਨੀ ਸੋਹਣੀ ਨਿਕਲ ਕੇ ਆਈ ਆ।
ਹਾਂਜੀ ਸਰ, ਹਾਂਜੀ,
ਕੱਲੀ ਕੱਲੀ ਚੀਜ਼ ਦਾ ਖਿਆਲ ਰੱਖਿਆ ਗਿਆ ਤੇ ਦਿਲ ਖੋਲ ਕੇ ਪੈਸਾ ਲਾਇਆ। ਤੇ ਰੇਟ ਕਹਿੰਦੇ ਅਸੀਂ ਬਹੁਤ ਘੱਟ ਰੱਖਣਾ, ਬਹੁਤ ਘੱਟ। ਆ ਦੇਖੋ ਜੀ, ਤੇ ਲੱਕੜ ਦਾ ਕੰਮ ਵੀ ਬਾਈ ਪੂਰਾ ਸਿਰਾ ਹੋਇਆ ਵਾ ਨਾ।
ਪੂਰਾ ਚੱਲਿਆ, ਪੂਰਾ ਵਧੀਆ ਕੰਮ ਕਰ ਰਹੇ ਹਾਂ ਸਰ ਸਾਰਾ।
ਓਕੇ,
ਹਾਂਜੀ ਸਰ, ਹਾਂਜੀ,
ਤੇ ਉੱਪਰੋਂ ਦਿਖਾ ਦੇ ਬਾਈ ਸਾਰਾ। ਅੱਛਾ, ਇਹਦੇ ਉੱਤੇ ਵੁੱਡ ਵਰਕ ਵੀ ਹੋਣਾ ਜੀ।
ਵੁੱਡ ਵਰਕ ਹੋਣਾ ਸਾਰੇ ਦੇ ਉੱਪਰ ਦੀ ਲੈ ਲਓ, ਹੈ ਨਾ ਵਿਊ,
ਅੱਛਾ, ਆ ਦੇਖੋ ਜੀ, ਉੱਪਰੋਂ ਕਿੰਨਾ ਸੋਹਣਾ ਤਿਆਰ ਕੀਤਾ ਜੀ, ਉਧਰੋਂ ਕੰਮ ਚੱਲੀ ਜਾਂਦਾ।
ਅੰਟੀਕ ਲੁੱਕ ਹੈ ਸਾਰਾ।
ਅੱਛਾ, ਇਹਦੇ 'ਚ ਇੱਕ ਹਜ਼ਾਰ ਬੰਦੇ ਦੀ ਸੀਟਿੰਗ ਹੋ ਜੂਗੀ।
ਬਿਲਕੁਲ ਸਰ, ਬਿਲਕੁਲ।
ਵੀਰੇ ਇੱਕ ਮਿੰਟ ਰੁਕ ਜਾਓ।
ਸਾਡਾ ਜੋ ਫਰਨੀਚਰ ਹੈ ਸਰ, ਉਹ ਵੀ ਨਵਾਬਾਂ ਵਾਲਾ ਨੇ।
ਅੱਛਾ, ਫਰਨੀਚਰ ਵੀ
ਅਸੀਂ ਪ੍ਰੋਪਰ ਜਿਹੜੀ ਮੈਰਿਜ ਹੈ ਬੱਚੇ ਦੀ ਹੋਊਗੀ, ਪ੍ਰੋਪਰ ਨਵਾਬਾਂ ਸਟਾਈਲ 'ਚ ਕਰਨੀ ਹੈ ਸਰ।
ਸਾਰੀ।
ਅਸੀਂ ਅਗਲੇ ਨੂੰ ਫੀਲ ਕਰਾਣਾ ਵੀ Nawab ਦੀ ਮੈਰਿਜ ਹੋਈ ਹੈ ਸਰ।
ਓਕੇ। ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਮਿਹਨਤ ਕਰ ਰਹੀਆਂ, ਐਨ ਆਰ ਆਈ ਪਰਿਵਾਰ ਦੇ ਵਿੱਚੋਂ ਨੇ, ਬਾਹਰ ਕੰਮ ਕਰ ਰਹੀਆਂ, ਉਹਨਾਂ ਦੇ ਸ਼ੌਂਕ ਹੁੰਦੇ ਆ ਵੀ ਅਸੀਂ ਇਦਾਂ ਦਾ ਵਿਆਹ ਕਰਵਾਉਣਾ, ਜਾਂ ਵੀਰਾਂ ਦੇ ਸ਼ੌਂਕ ਹੁੰਦੇ ਅਸੀਂ ਇਦਾਂ ਦਾ ਵਿਆਹ ਕਰਾਉਣਾ।
ਹਾਂਜੀ ਸਰ, ਹਾਂਜੀ।
ਤੁਹਾਨੂੰ ਇੰਨੀ ਗੱਲ ਮੈਂ ਦੱਸ ਸਕਦਾ ਵੀ ਜਿੰਨੇ ਕੁ ਆਮ ਜੇ Marriage palce 'ਚ ਪੈਸੇ ਲੱਗਦੇ ਹੁੰਦੇ ਆ, ਉਨੇ ਕੁ ਤਾਂ ਇਹਨਾਂ ਨੇ ਬਾਥਰੂਮਾਂ ਤੇ ਲਾਤੇ। ਠੀਕ ਹੈ ਜੀ, ਤੁਸੀਂ ਬਾਥਰੂਮ ਦੇਖੋਗੇ, ਲੇਡੀਜ਼ ਨੂੰ ਤਿਆਰ ਹੋਣ ਵਾਸਤੇ ਅਲੱਗ ਤੋਂ ਸਾਰਾ ਸ਼ੀਸ਼ਾ ਵਗੈਰਾ ਹੋਰ ਸਿਸਟਮ।
ਉਵੇਂ ਸਰ ਰਾਣੀ ਵਾਲਾ ਸਿਸਟਮ, ਸਾਰੀ ਚੀਜ਼ ਕਨਸੈਪਟ ਸਾਡਾ ਉਹੀ ਹੈ, ਉਵੇਂ ਤਿਆਰ ਹੋਣਾ ਸਾਰਾ, ਉਹੀ ਕਨਸੈਪਟ ਬਣਾਇਆ ਅਸੀਂ।
ਅੱਛਾ, ਰਾਣੀਆਂ ਵਾਂਗੂ। ਬਾਈ ਸੱਚੀ ਗੱਲ ਦੱਸੋ, ਝੂਠ ਨਾ ਬੋਲਿਓ, ਜਿਹੜਾ ਤੁਸੀਂ ਆਪਦਾ ਹੈੱਡ ਆਫਿਸ ਬਣਾਇਆ, ਆਫਿਸ ਬਣਾਇਆ, ਉਹ ਤੇ ਕਿੰਨੇ ਪੈਸੇ ਲੱਗੇ ਮੋਟੇ ਜਿਹੇ ਅੰਦਾਜ਼ੇ ਨਾਲ?
ਹਾਂਜੀ ਸਰ, ਹਾਂਜੀ ਹਾਂਜੀ ਸਰ। <laughs> ਉਹ ਕਿਵੇਂ ਸਰ ਤੁਹਾਨੂੰ ਦੱਸਾਂ, ਉਹ ਮੈਜ਼ਰ ਨਹੀਂ ਕਰ ਸਕਦੇ ਸਰ।
ਹਾਂ
ਤੁਸੀਂ ਆਫਿਸ ਦੀ ਇੱਕ ਵਾਰੀ ਵਿਊ ਦਿਖਾ ਦਿਓ, ਅਗਲੇ ਨੂੰ ਪਤਾ ਲੱਗ ਜੂ ਕਿੰਨੇ ਪੈਸੇ ਲੱਗੇ ਹੋਏ ਆ।
ਹਾਂਜੀ। ਨਹੀਂ, ਜਿਹੜਾ ਕਿ ਇਹਨਾਂ ਨੇ ਸਿਰਫ ਇਹਨਾਂ ਨੇ ਹੀ ਯੂਜ਼ ਕਰਨਾ, ਕੋਈ ਇਹਦਾ ਕਮਰਸ਼ੀਅਲ ਮੈਟਰ ਨਹੀਂ, ਕੁਛ ਨਹੀਂ। ਆਹ ਦੇਖੋ, ਚਰੋਖੇ ਬਣਾਏ ਹੋਏ, ਜਿਵੇਂ ਮਹਿਲਾਂ ਦੇ ਵਿੱਚ ਚਰੋਖੇ ਹੁੰਦੇ ਸੀ ਨਾ, ਉਸ ਤਰ੍ਹਾਂ ਚਰੋਖੇ ਬਣਾਏ ਹੋਏ ਆ।
ਸਰ, ਲੜਕੀ ਆਪਣੀ ਮੈਰਿਜ ਖੁਦ ਦੇਖ ਸਕਦੀ ਹੈ, ਚਰੋਖਾ ਬਣਾਇਆ ਹੋਇਆ, ਸਿਰਫ ਫੇਸਿੰਗ ਟੂ ਫੇਸ ਦੇਖੂਗੀ ਸਰ ਆਪਣੀ ਮੈਰਿਜ ਦੇਖੂ ਸਰ।
ਅੱਛਾ ਅੱਛਾ, ਲੜਕੀ ਚਰੋਖੇ 'ਚ ਖੜ ਕੇ ਦੇਖ ਰਹੀ ਹੈ ਵੀ ਆ ਗਏ ਮੇਰੇ ਸਰਦਾਰ ਜੀ ਤੇ ਹੈ।
ਸਟੇ ਹਾਂਜੀ ਹਾਂ, ਸਟੇਜ ਬਿਲਕੁਲ ਸਾਹਮਣੇ ਹੈ ਸਰ ਉਹਦੀ, ਉਹ ਰੂਮ ਬਣਾਇਆ ਹੋਇਆ ਲੜਕੀ ਦਾ ਸਾਹਮਣੇ, ਆਪ ਹੀ ਮੈਰਿਜ ਆਪ ਦੇਖ ਸਕਦੀ ਹੈ ਸਰ।
ਹਾਂਜੀ। ਅੱਛਾ, ਉਹ ਰੂਮ ਹੋਊਗਾ ਲੜਕੀ ਦਾ ਜਿੱਥੇ ਉਹਨੇ ਤਿਆਰ ਹੋਣਾ ਹੈ ਜਾਂ ਬੈਠਣਾ ਹੈ।
ਹਾਂਜੀ ਸਰ, ਬਿਲਕੁਲ ਸਰ, ਬਿਲਕੁਲ। ਹਾਂਜੀ ਸਰ, ਹਾਂਜੀ।
ਤੇ ਇਹਨਾਂ ਨੂੰ ਕੀ ਬੋਲਦੇ ਆ ਜੀ?
ਇਹ ਗੁੰਮਟੀਆਂ ਹੈ ਸਰ, ਇਹ ਇਹ ਗੁੰਮਟੀਆਂ ਹੈ, ਬਸ ਡਿਜ਼ਾਈਨ ਦਿੱਤਾ ਹੋਇਆ ਸਰ ਆਪਾਂ ਇਹਦਾ।
ਹਾਂਜੀ। ਅੱਛਾ, ਇਹਨੂੰ ਵਿੱਚੋਂ ਲਾਈਟਿੰਗ ਵੀ ਹੋਊਗੀ।
ਲਾਈਟਿੰਗ ਉਹ ਬਕਾਇਦਾ ਟੋਟਲ ਲਾਈਟਿੰਗ ਹੋਣੀ ਹੈ ਸਰ, ਹਰ ਚੀਜ਼ ਨੂੰ ਲਾਈਟਿੰਗ ਹੋਣੀ ਹੈ।
ਅੱਛਾ ਅੱਛਾ, ਦਿਨ ਦੇ ਵਿਆਹ, ਰਾਤ ਦੇ ਵਿਆਹ ਦੋਨੇ ਕਰੋਗੇ?
ਬਿਲਕੁਲ ਸਰ, ਬਿਲਕੁਲ ਜੀ, ਡੇ ਨਾਈਟ ਪੂਰੀ ਮੈਰਿਜ ਚੱਲੂਗੀ ਸਰ।
ਅੱਗੇ ਤੋਂ ਹੋ ਜਾ। ਤੇ ਅੱਛਾ, ਜਿਹੜਾ ਰਾਤ ਦਾ ਵਿਆਹ ਹੋਊਗਾ ਵੀਰੇ, ਫਿਰ ਉਹ ਸਾਰੇ ਤੇ ਦੀਪਮਾਲਾ।
ਹਾਂਜੀ, ਟੋਟਲ ਸਰ ਲਾਈਟਿੰਗ ਹੋਊਗੀ।
ਅੱਛਾ,
ਸਾਡਾ ਜੋ ਮੈਂ ਦੱਸ ਰਿਹਾ ਸਰ, ਜਿਹੜਾ ਸਾਡਾ ਅ, ਸਾਡੀ ਥੀਮ ਹੈ ਨਾ ਸਰ ਸਾਡਾ, ਉਹਦੇ ਅਕੋਰਡਿੰਗ ਅਸੀਂ ਰੁਸ਼ਨਾ ਦਾਂਗੇ ਸਾਰੇ ਇਸ ਨੂੰ।
ਹਾਂਜੀ,
ਜਿਵੇਂ ਕਿ Nawab ਦੀ ਮੈਰਿਜ ਹੋ ਰਹੀ ਹੈ ਸਰ, ਡਿੱਟੋ ਅਸੀਂ Nawab ਦੀ ਮੈਰਿਜ ਹੀ ਕਰਾਂਗੇ।
ਠੀਕ ਹੈ ਜੀ, ਬਿਲਕੁਲ। ਰਾਤ ਦਾ ਥੋੜਾ ਜਿਹਾ ਬਾਈ ਕਹਿੰਦਾ ਖਰਚਾ ਜ਼ਿਆਦਾ ਹੁੰਦਾ, ਕਿਉਂਕਿ ਰਾਤ ਨੂੰ ਸਾਰੀ ਲਾਈਟਿੰਗ ਚੱਲਣੀ ਹੈ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਸੀ ਫਿਰਦੇ ਕਿੱਥੇ ਤੇ ਗੱਲਬਾਤ ਕੀ ਹੋਈ ਜਾਂਦੀ ਆ।
ਹਾਂਜੀ ਸਰ।
ਆਹ ਬਣਾਇਆ ਹੈੱਡ ਆਫਿਸ ਬਾਈ, ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਕਿਉਂ ਨਾ ਕਰੋੜਾਂ ਰੁਪਇਆ ਲੱਗਿਆ ਹੋਣਾ ਇਹਦੇ 'ਚ। ਬਾਈ ਫਿਰ ਕਿੰਨੇ ਕੁ ਰੂਮ ਹੋਣਗੇ, ਕੀ ਗੱਲਬਾਤ ਹੋਊਗੀ?
ਇਹ ਸਰ ਅਸੀਂ ਉੱਪਰ ਆਪਦੇ ਲਈ ਫੋਰ ਰੂਮ ਬਣਾਏ ਨੇ।
ਚਾਰ ਰੂਮ ਬਣਾਏ ਤੁਸੀਂ ਆਪਣੇ ਵਾਸਤੇ।
ਹਾਂਜੀ ਹਾਂਜੀ ਸਰ, ਹਾਂਜੀ।
ਅੱਛਾ, ਤੇ
ਇਹ ਫਰੰਟ ਹੈ ਸਰ ਆਫਿਸ ਦਾ।
ਹਾਂਜੀ, ਅੱਛਾ, ਇਧਰਲੇ ਪਾਸੇ ਫਰੰਟ ਹੈ ਜੀ।
ਹਾਂਜੀ ਸਰ, ਹਾਂਜੀ।
ਅੱਛਾ, ਜਿਹੜੀ ਆਹ ਲੋਕ ਟਾਇਲ ਹੈ ਇਹ ਵੀ Rajasthan ਤੋਂ ਜੀ?
ਨਹੀਂ, ਇਹ ਇੱਥੋਂ ਪਰਚੇਜ ਕੀਤੀ ਹੈ ਅਸੀਂ, ਲੋਕਲ ਹੈਗੀ।
ਅੱਛਾ,
ਇੰਟਰਲੋਕ ਸਾਰੇ ਚ, ਕਾਰ ਪਾਰਕਿੰਗ ਪਰਲੀ ਸਾਈਡ ਤੇ ਹੈ।
ਹਾਂਜੀ,
ਹਾਂਜੀ, ਪੰਜ ਸੌ ਸੱਤ ਸੌ ਗੱਡੀ ਸਾਡੀ ਕਾਰ ਪਾਰਕਿੰਗ 'ਚ ਖੜ ਸਕਦੀ ਹੈ ਇੱਕ ਟਾਈਮ 'ਚ।
ਠੀਕ ਹੈ ਜੀ,
ਫਰੰਟ ਤੇ ਵੀ ਸਾਡੇ ਕੋਲ ਵੇਸ ਬਹੁਤ ਹੈ, ਸੌ ਫੁੱਟ ਦਾ ਸਾਡੇ ਕੋਲ ਰਾਸਤਾ ਜੀ, ਸੱਤ ਅੱਠ ਸੌ ਗੱਡੀ ਸਾਡੇ ਫਰੰਟ ਤੇ ਖੜ ਸਕਦੀ ਹੈ।
ਬਿਲਕੁਲ। ਆਹ ਜਿਹੜਾ ਏਰੀਆ ਆ ਲਾਲ ਜਿਹਾ ਪਾਇਆ ਹੋਇਆ, ਇਹ ਕਾਰ ਪਾਰਕਿੰਗ ਵਾਸਤੇ ਕੁਝ ਹੋਰ?
ਨਹੀਂ ਸਰ, ਕਾਰ ਪਾਰਕਿੰਗ ਪਰਲੀ ਸਾਈਡ ਤੇ ਹੈਗੀ।
ਅੱਛਾ, ਕਾਰ ਇਹ ਹਲਵਾਈ ਵਾਲਾ ਏਰੀਆ।
ਨਹੀਂ ਸਰ, ਨਹੀਂ, ਉਹ ਪਿੱਛੇ ਹੈ, ਕਿਚਨਾਂ ਬੈਕ ਸਾਈਡ ਤੇ ਨੇ।
ਅੱਛਾ, ਕਿਚਨ। ਲਓ ਵੀ ਮਿੱਤਰੋ, ਨੰਬਰ ਚੱਲੀ ਨਾ ਸਕਰੀਨ ਤੇ ਬਾਈ ਜੀ ਹੁਣਾਂ ਦਾ, ਤੁਸੀਂ ਬੁਕਿੰਗ ਕਰਵਾਉਣੀ ਚਾਹੁੰਦੇ ਹੋ, ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਦੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਦੇ ਕੰਮ ਆ ਸਕੇ, ਕਿਸੇ ਦਾ ਸੁਪਨਾ ਪੂਰਾ ਹੋ ਸਕੇ। ਤੇ ਬਾਕੀ ਰੇਟ ਬਹੁਤ ਸਸਤਾ ਹੈ ਜੀ। ਬਾਕੀ ਤੁਸੀਂ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਇਹਨਾਂ ਕੋਲ ਬੁਕਿੰਗ ਲਈ ਆਉਂਗੇ ਤਾਂ ਤੁਹਾਡਾ ਘੱਟੋ ਘੱਟ ਵੀਹ ਤੀਹ ਹਜ਼ਾਰ ਦਾ ਫਾਇਦਾ ਹੋਣਾ ਹੀ ਹੋਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।